ਲਓ ਜੀ, ਅਸੀਂ ਚੱਲੇ ਆਂ ਮੁਕਤਸਰ ਤੇ 20-25 ਸਾਲਾਂ ਤੋਂ ਬਾਅਦ ਅੱਜ ਮੁਕਤਸਰ ਰੋਡ ਦੇ ਉੱਤੇ ਗੱਡੀ 100 ਤੋਂ ਟਪਾਈ ਹੈ। ਤੁਹਾਨੂੰ ਦਿਖਾਉਣੇ ਆ ਮੀਟਰ। ਲਓ ਜੀ, ਦੇਖੋ ਮੀਟਰ। ਮਲੋਟ ਹਲਕੇ ਤੋਂ ਐਮਐਲਏ ਹੈ ਡਾਕਟਰ ਬਲਜੀਤ ਕੌਰ, ਇਸ ਟਾਈਮ ਕੈਬਨਿਟ ਮਿਨਿਸਟਰ ਹੈ। ਉਹਨਾਂ ਦੇ ਯਤਨਾਂ ਸਦਕਾ ਹੀ ਸੜਕ ਬਣੀ ਹੈ।
ਠੀਕ ਹੈ ਜੀ।
ਤੇ ਤੁਸੀਂ 10 'ਚੋਂ ਉਹਨਾਂ ਨੂੰ ਕਿੰਨੇ ਨੰਬਰ ਦਿੰਦੇ ਆ ਜੀ?
10 'ਚੋਂ ਦੇ ਦਾਂਗੇ 9 ਨੰਬਰ ਜੀ।
9 ਨੰਬਰ, ਇੱਕ ਨੰਬਰ ਕਾਹਦਾ ਕੱਟੀ ਜਾਂਦੇ ਆ?
ਇੱਕ ਨੰਬਰ ਫਿਰ ਊਂ ਵੈਸੇ ਕੱਟੀ ਜਾਂਦੇ।
ਵੈਸੇ ਕੱਟੀ ਜਾਂਦੇ ਆ। ਬਾਈ ਜੀ, ਇਹ ਸੜਕ ਦੇ ਪਹਿਲਾਂ ਕੀ ਹਾਲਾਤ ਸੀਗੇ?
ਬਹੁਤ ਜ਼ਿਆਦਾ ਮਾੜੇ ਸੀ।
ਕਿੰਨੇ ਕੁ ਮਾੜੇ ਸੀਗੇ?
ਮੈਂ ਕਹਿੰਦਾ ਜੀ, ਸਾਈਕਲ ਵੀ ਨਹੀਂ ਲੰਘਦਾ ਸੀ।
ਅੱਛਾ ਜੀ, ਕਿੰਨੇ ਸਮੇਂ ਤੋਂ ਸੀਗੇ ਜੀ?
ਸਮਾਂ ਤਕਰੀਬਨ ਮੇਰੀ ਸੁਰਤ ਤੇ ਤਾਂ ਇਹੀ ਹਾਲ ਸੀਗਾ ਜੀ।
ਇਹੀ ਹਾਲ ਸੀਗਾ। ਦੋਸਤੋ, ਅੱਜ ਅਸੀਂ ਖੜੇ ਹਾਂ ਮਲੋਟ ਤੋਂ ਮੁਕਤਸਰ ਰੋਡ ਦੇ ਉੱਤੇ, ਜਿਹੜੀ ਕਿ ਤੁਸੀਂ ਜਾਣਦੇ ਆ ਕਿ ਪਿਛਲੇ 20-25 ਸਾਲਾਂ ਤੋਂ ਜਿਹਦੀ ਬਹੁਤ ਹੀ ਮਾੜੀ ਖਸਤਾ ਹਾਲਤ ਸੀਗੀ, 2-2 ਫੁੱਟ ਡੂੰਘੇ ਟੋਏ ਸੀਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਸੜਕ ਦੇ ਹਾਲਾਤ ਕਿਵੇਂ ਸੀਗੇ ਪਹਿਲਾਂ?
ਬਹੁਤ ਮਾੜੇ ਜੀ।
ਕਿੰਨੇ ਕੁ ਮਾੜੇ ਸੀ ਬਾਈ ਜੀ?
ਬਹੁਤ ਮਾੜੇ ਜੀ, ਕਈ ਸਾਲਾਂ ਤੋਂ ਲੋਕ ਭੁਗਤ ਰਹੇ ਸੀ ਜੀ।
ਅੱਛਾ, ਤੇ ਹੁਣ ਬਾਈ ਜੀ ਨਵੀਂ ਬਣ ਚੁੱਕੀ ਹੈ, ਕਿਵੇਂ ਮਹਿਸੂਸ ਹੁੰਦਾ ਜੀ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਤੇ ਇੱਥੇ ਐਮਐਲਏ ਕੌਣ ਆ ਮਲੋਟ ਹਲਕੇ ਤੋਂ ਜੀ?
Doctor Baljit Kaur.
Doctor Baljit Kaur cabinet minister ਆ ਇਸ ਟਾਈਮ।
ਹਾਂਜੀ।
ਠੀਕ ਹੈ ਜੀ, ਤੇ ਉਹਨਾਂ ਦੇ ਯਤਨਾਂ ਸਦਕਾ ਇਹ ਸੜਕ ਬਣੀ ਹੈ।
ਹਾਂਜੀ।
ਤੁਸੀਂ 10 ਚੋਂ ਕਿੰਨੇ ਨੰਬਰ ਦਿੰਦੇ ਆ ਜੀ ਉਹਨਾਂ ਨੂੰ?
10 'ਚੋਂ 10 ਹੀ ਹੈ ਜੀ।
10 ਹੀ ਹੈ। ਠੀਕ ਹੈ ਬਾਈ ਜੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਸੜਕ ਬਾਰੇ ਦੱਸੋ ਮਾੜਾ ਜਿਹਾ ਵੀ ਕਿਹੋ ਜਿਹੇ ਹਾਲਾਤ ਸੀਗੇ ਇਹਦੇ ਪਹਿਲਾਂ ਜੀ?
ਪਹਿਲਾਂ ਤਾਂ ਬਹੁਤ ਮਾੜੇ ਸੀ ਜੀ।
ਕਿੰਨੇ ਕੁ ਮਾੜੇ ਸੀ ਜੀ?
ਬਹੁਤ ਹੀ ਜ਼ਿਆਦਾ ਜੀ।
ਕਿੱਡੇ ਕੁ ਵੱਡੇ ਖੱਡੇ ਸੀ?
ਬਹੁਤ ਵੱਡੇ ਖੱਡੇ ਸੀ।
ਤੇ ਹੁਣ ਇਹ ਨਵੀਂ ਬਣ ਚੁੱਕੀ ਹੈ, ਕੀ ਮਹਿਸੂਸ ਕਰਦੇ ਆ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ। ਤੇ ਇੱਥੋਂ ਦੇ ਐਮਐਲਏ ਆ ਡਾਕਟਰ ਬਲਜੀਤ ਕੌਰ, ਇਸ ਟਾਈਮ ਕੈਬਨਿਟ ਮਿਨਿਸਟਰ ਆ ਉਹ। ਉਹਨਾਂ ਦੇ ਯਤਨਾਂ ਸਦਕਾ ਇਹ ਸੜਕ ਬਣੀ ਹੈ ਤੇ ਤੁਸੀਂ ਉਹਨਾਂ ਦਾ ਧੰਨਵਾਦ ਕਰਦੇ ਆ?
ਕਰਦੇ ਆ ਜੀ।
10 ਚੋਂ ਕਿੰਨੇ ਨੰਬਰ ਦਿੰਦੇ ਆ ਜੀ ਉਹਨਾਂ ਨੂੰ?
10 ਚੋਂ ਸਾਰੇ ਹੀ ਹੈ ਜੀ।